ਪ੍ਰਸ਼ਾਸਨ ਦੇ ਨੁਮਾਇੰਦੇ ਪਹੁੰਚੇ ਜੀ, ਕੀ ਰਿਸਪੌਂਸ ਰਿਹਾ, ਕੀ ਗੱਲਬਾਤ?
ਅੱਜ ਸਾਡੀ ਬੇਨਤੀ ਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਅਨਿਲ ਸਰੀਨ ਜੀ, ਉਹ ਪੰਥ ਰਤਨ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੀ ਯਾਦ ਵਿੱਚ ਬਣ ਰਹੀ ਸਮਾਰਕ ਨੂੰ ਅੱਜ ਦੇਖਣ ਆਏ ਸੀ ਤੇ ਉਹ ਦੇਖ ਕੇ ਉਹਨਾਂ ਨੇ ਕਾਫੀ ਮਹਿਸੂਸ ਕੀਤਾ ਕਿ ਮਿਸਮੈਨੇਜਮੈਂਟ ਆਫ ਗਵਰਨਮੈਂਟ ਡਿਪਾਰਟਮੈਂਟਸ, ਕਿ ਅਸੀਂ ਇੱਥੇ ਨਹੀਂ ਕਰ ਸਕੇ। ਹੁਣ ਅਸੀਂ ਇਹ ਤਹੱਈਆ ਕਰਨਾ ਹੈ ਕਿ ਇਹ ਸਮਾਰਕ ਨੂੰ ਪੂਰਾ ਕਰਨਾ ਹੈ। ਪਿੰਡ ਦੀ ਸਾਰੀ ਸਾਰੀ ਪੰਚਾਇਤ, ਸ- ਸਰਪੰਚ ਸਾਹਿਬ, ਅ, ਸਾਡੇ ਪ੍ਰਭਦੀਪ ਸਿੰਘ ਪੀਏ ਟੂ ਡਾਕਟਰ ਅਮਰ ਸਿੰਘ, ਸਰਦਾਰ ਅਮਰਜੀਤ ਸਿੰਘ ਗਰੇਵਾਲ ਨੋਮੀਨੈਂਟ ਸਾਡੇ ਸਕਾਲਰ ਨੇ, ਪਿੰਡ ਦੇ ਨੇ, ਤੇ ਉਹ ਸਾਰੇ ਅੱਜ ਅਸੀਂ ਪੰਥ ਰਤਨ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੇ ਪੋਤਰੇ, ਜਨਰਲ ਸੈਕਟਰੀ ਸਾਡੇ ਟ- ਭਾਈ ਸਾਹਿਬ ਭਾਈ ਰਣਧੀਰ ਸਿੰਘ ਟਰਸਟ ਦੇ, ਅਸੀਂ ਸਾਰੇ ਅੱਜ ਇੱਥੇ ਉਹਨਾਂ ਨੂੰ ਜੀ ਆਇਆਂ ਕਿਹਾ ਤੇ ਉਹਨਾਂ ਨੂੰ ਸਾਰਾ ਦੱਸਿਆ ਕਿ ਇਹ ਦੋ ਹਜ਼ਾਰ ਚੌਦਾਂ ਚ ਸ਼ੁਰੂ ਹੋਈ ਤੇ ਅੱਜ ਦੋ ਹਜ਼ਾਰ ਚੌਵੀ, ਦਸ ਸਾਲ ਹੋ ਗਏ, negligence of and mismanagement of government departments ਇਹ ਸਮਾਰਕ ਰੁਲ ਰਹੀ ਹੈ। ਸੋ ਉਹਨਾਂ ਦਾ ਬਹੁਤ ਵੱਡਾ ਨਾਂ ਸੀ ਕਿ ਜਿਨ੍ਹਾਂ ਨੇ ਜੰਗੇ ਆਜ਼ਾਦੀ ਦੇ ਵਿੱਚ ਸੋਲਾਂ ਸਾਲ, ਆਪਣੀ ਲਾਈਫ ਦੇ ਸੋਲਾਂ ਸਾਲ ਜੇਲ੍ਹ ਰਹਿ ਕੇ, ਜੇਲ੍ਹ ਕੱਟ ਕੇ ਤੇ ਉਹਨਾਂ ਨੇ ਭਾਰਤ ਨੂੰ ਆਜ਼ਾਦੀ ਦਵਾਈ ਔਰ ਆਖਰੀ ਮੁਲਾਕਾਤ ਉਹਨਾਂ ਦੀ ਭਗਤ ਸਿੰਘ ਨਗਰ ਨਾਲ ਸੀ, ਅ, ਸ਼ਹੀਦ ਭਗਤ ਸਿੰਘ ਨਾਲ ਸੀ ਜਦੋਂ ਉਹ ਰਿਹਾ ਹੋਏ। ਜਦੋਂ ਰਿਹਾ ਹੋ ਕੇ ਆਏ ਤੇ ਭਗਤ ਸਿੰਘ ਨੂੰ ਫਾਂਸੀ ਲੱਗਣੀ ਸੀ ਤੇ ਬਾਪੂ ਜੀ ਫਿਰ ਆਪਣੀ ਕਾਲੀ ਪੱਗ ਉਹਨਾਂ ਨੂੰ ਦੇ ਕੇ ਆਏ, ਜਿਹੜੀ ਪੱਗ ਨਾਲ ਭਗਤ ਸਿੰਘ ਫਾਂਸੀ ਲੱਗੇ, ਉਹ ਵੀ ਭਾਈ ਸਾਹਿਬ ਭਾਈ ਰਣਧੀਰ ਸਿੰਘ ਉਹਨਾਂ ਨੂੰ ਜੇਲ੍ਹ 'ਚ ਦੁਬਾਰਾ ਮੁਲਾਕਾਤ ਕਰਕੇ ਦੇ ਕੇ ਆਏ। ਇਹ ਔਨ ਰਿਕਾਰਡ ਹੈ। ਸੋ ਅਸੀਂ ਅੱਜ ਪ੍ਰਸ਼ਾਸਨ ਦਾ, ਏਡੀਸੀ ਸਾਹਿਬ ਦਾ, ਅ, ਜਨਰਲ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਆਪਣੀ ਟੀਮ ਨਾਲ ਕਨਗੋ ਸਾਹਿਬ, ਨਾਇਬ ਤਹਿਸੀ- ਤਹਿਸੀਲਦਾਰ, ਹੋਰ ਸਾਰਾ ਪ੍ਰਸ਼ਾਸਨ ਲੁਧਿਆਣੇ ਦਾ ਆਇਆ ਹੈ ਤੇ ਅਸੀਂ ਉਹਨੂੰ ਜੀ ਆਇਆਂ ਕਹਿੰਦੇ ਹਾਂ ਪਿੰਡ ਦੀ ਪੰਚਾਇਤ ਵੱਲੋਂ, ਭਾਈ ਸਾਹਿਬ ਭਾਈ ਰਣਧੀਰ ਸਿੰਘ ਟਰਸਟ ਵੱਲੋਂ ਜੀ ਆਇਆਂ ਜੀ ਆਇਆਂ ਕਹਿੰਦੇ ਹਾਂ ਕਿ ਉਹ ਆ ਕੇ ਸਾਡਾ ਅੱਜ ਅੱਜ ਸਾਡੀ ਬਾਂਹ ਫੜੀ ਹੈ ਤੇ ਇਹ ਇਹ ਜਿਹੜਾ ਪ੍ਰੋਜੈਕਟ ਹੈ ਨੇਪਰੇ ਚੜੂਗਾ ਤੇ ਆਉਣ ਵਾਲੀ ਜਨਰੇਸ਼ਨ ਨੂੰ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨੂੰ ਪਤਾ ਲੱਗੂ ਕਿ ਭਾਈ ਰਣਧੀਰ ਸਿੰਘ ਕੌਣ ਸੀ। ਇੱਕ ਹਾਈ ਕੋਰਟ ਦੇ ਜੱਜ ਦਾ ਬੇਟਾ, ਇੱਕ ਆਪ ਤਹਿਸੀਲਦਾਰ, ਜਿਨ੍ਹਾਂ ਨੇ ਕਿ ਐਡਾ ਅਧਿਆਤਮਿਕ ਲਿਟਰੇਚਰ ਰਚਿਆ। ਤੁਸੀਂ ਉਹਨਾਂ ਦੀਆਂ ਪੁਸਤਕਾਂ ਪੜ੍ਹੋ, ਜੇਲ੍ਹ ਚਿੱਠੀਆਂ ਪੜ੍ਹੋ, ਰੰਗਲੇ ਸੱਜਣ ਪੜ੍ਹੋ, ਅਣਡਿੱਠੀ ਦੁਨੀਆ ਪੜ੍ਹੋ, ਗੁਰਮਤਿ ਕਰਮ ਫਿਲਾਸਫੀ ਪੜ੍ਹੋ, ਜਿਹੜੀਆਂ ਇਹਨਾਂ ਉਹਨਾਂ ਨੇ ਇੰਨਾ ਵਧੀਆ ਦਿੱਤਾ, ਉਹਦਾ ਇੱਥੇ ਲਾਇਬ੍ਰੇਰੀ ਦਾ ਮਿਊਜ਼ੀਅਮ ਬਣਨਾ। ਅਤੇ ਅਸੀਂ ਇੱਕ ਹੋਰ ਤੁਹਾਨੂੰ ਦੱਸੀਏ ਕਿ ਸਾਡੇ ਪਿੰਡ ਦੀ ਪੰਚਾਇਤ ਦਾ ਔਰ ਬਹੁਤ ਵੱਡਾ ਉੱਦਮ ਹੈ ਕਿ ਉਹਨਾਂ ਦੀ ਯਾਦ ਵਿੱਚ ਅਸੀਂ ਆ ਆਲਰੇਡੀ ਪਿੰਡ ਵਿੱਚ ਲਾਇਬ੍ਰੇਰੀ ਚਲਾ ਰਹੇ ਹਾਂ, ਜਿਹੜੀ ਕਿ ਬਹੁਤ ਜਿੱਥੇ ਕੋਲ ਸਾਡੇ ਕੋਲ ਚੌਦਾਂ ਹਜ਼ਾਰ ਕਿਤਾਬਾਂ ਦਾ, ਜਿਹਦੇ ਵਿੱਚ ਗਰੇਵਾਲ ਸਾਹਿਬ ਦਾ ਵੀ ਬਹੁਤ ਯੋਗਦਾਨ ਹੈ, ਸਾਰੀ ਪੰਚਾਇਤ ਦਾ ਬਹੁਤ ਯੋਗਦਾਨ ਹੈ ਕਿ ਉਹ ਬਹੁਤ ਵਧੀਆ ਸਾਡੀ ਲਾਇਬ੍ਰੇਰੀ ਚੱਲ ਰਹੀ ਹੈ। ਸੋ ਡਿਸਪੈਂਸਰੀ ਚੱਲ ਰਹੀ ਹੈ ਹੋਮੋਪੈਥੀ ਦੀ, ਸੋ ਗੁਰਦੁਆਰੇ ਦਾ ਕੰਮ ਸ਼ੁਰੂ ਹੋ ਰਿਹਾ। ਅਤੇ ਇਸ ਕਰਕੇ ਅਸੀਂ ਅੱਜ ਇਹ ਬਹੁਤ ਉਮੀਦ ਰੱਖ ਕੇ ਇਹ ਗੱਲ ਕੀਤੀ ਹੈ ਕਿ ਅੱਜ ਏਡੀਸੀ ਸਾਹਿਬ ਆ ਗਏ, ਹੁਣ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਖੁਦ ਕਿ ਉਹ ਆ ਕੇ ਦੇਖ ਗਏ ਆ, ਅਤੇ ਹੁਣ ਸਾਡਾ ਕੇਸ ਉਹ ਸੀਐਮ ਸਾਹਿਬ ਤੋਂ ਸਾਨੂੰ ਫੰਡ ਰਿਲੀਜ਼ ਕਰਾ ਕੇ ਇਹ ਜਿਹੜਾ ਹੈਗਾ ਸਮਾਰਕ ਇਹ ਆਪਾਂ ਸਮਾਜ ਦੀ ਝੋਲੀ ਪਾਵਾਂਗੇ। ਧੰਨਵਾਦ ਬਹੁਤ।
ਮੇਰਾ ਨਾਮ ਪ੍ਰਭਦੀਪ ਗਰੇਵਾਲ ਹੈ, ਮੈਂ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਹਾਂ ਅਤੇ ਇਸ ਨਗਰ ਨਾਲ ਸੰਬੰਧ ਰੱਖਦਾ। ਅਤੇ ਦੁੱਖ ਦੀ ਗੱਲ ਸਾਨੂੰ ਬਹੁਤ ਹੈ ਕਿ ਸਮੇਂ ਦੀਆਂ ਸਰਕਾਰਾਂ ਨੇ ਐਡਾ ਵੱਡਾ, ਜਿਨ੍ਹਾਂ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਐਡਾ ਵੱਡਾ ਯੋਗਦਾਨ ਹੋਵੇ, ਭਾਈ ਸਾਹਿਬ ਭਾਈ ਰਣਧੀਰ ਸਿੰਘ, ਉਹਨਾਂ ਦੀ ਜਿਹੜੀ ਸਮਾਰਕ ਆ, ਇਹਨੂੰ ਜਦੋਂ ਉਸ ਸਮੇਂ ਦੇ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਕਰੋੜ ਰੁਪਈਏ ਦੀ ਗ੍ਰਾਂਟ ਦੇ ਕੇ ਇਹ ਸਮਾਰਕ ਸ਼ੁਰੂ ਕਰਵਾਈ ਸੀ, ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਨੂੰ ਇੰਨਾ ਅਣਗੌਲਿਆ, ਤਕਰੀਬਨ ਅੱਸੀ ਲੱਖ ਰੁਪਏ ਦੇ ਕਰੀਬ ਅੱਜ ਵੀ ਗਲਾਡਾ ਲੁਧਿਆਣਾ ਦੇ ਕੋਲੇ ਪਿਆ। ਅਸੀਂ ਸਮੂਹ ਪੰਚਾਇਤ ਤੇ ਪਿੰਡ ਵਾਸੀਆਂ ਵੱਲੋਂ ਪੁਰਜ਼ੋਰ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹਦਾ ਕੰਮ ਜਲਦ ਤੋਂ ਜਲਦ ਸ਼ੁਰੂ ਹੋ ਸਕੇ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਨੂੰ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੀ ਕੁਰਬਾਨੀ ਤੇ ਇਸ ਨਗਰ ਦੀ ਮਹੱਤਤਾ ਬਾਰੇ ਪਤਾ ਲੱਗੇ। ਮੈਂ ਇੰਨਾ ਹੀ ਕਹਿਣਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਗ ਤਾਂ ਇਹੀ ਹੈ ਵੀ ਪ- ਰਹਿੰਦੇ ਕੰਮ ਜਿਹੜੇ ਹੈਗੇ ਆ ਅ, ਸਮਾਰਕ ਦੇ, ਇਹਨਾਂ ਨੂੰ ਪੂਰਾ ਕੀਤਾ ਜਾਵੇ। ਆਲਰੇਡੀ ਗਲਾਡਾ ਕੋਲੇ ਅੱਸੀ ਲੱਖ ਰੁਪਈਆ ਪਿਆ, ਜਿਹੜਾ ਕਿ ਵੀਸੀ ਤੇ ਸਾਰਾ ਵੀਡੀਓ ਕਾਨਫਰੰਸ ਤੇ ਸਾਰਾ ਡਿਸਕਸ ਹੋ ਚੁੱਕਿਆ ਹੈਗਾ, ਤੇ ਉਹ ਛੇਤੀ ਤੋਂ ਛੇਤੀ ਏਜੰਡੇ 'ਚ ਪਾ ਕੇ ਟੂਰਿਜ਼ਮ ਡਿਪਾਰਟਮੈਂਟ ਸੀਐਮ ਸਾਹਿਬ ਤੋਂ ਉਹ ਰਿਲੀਜ਼ ਕਰਵਾ ਕੇ ਕੰਮ ਸ਼ੁਰੂ ਕਰਵਾਵੇ, ਟੈਂਡਰਿੰਗ ਹੋਵੇ। ਹਾਂਜੀ, ਸਾਂਭ ਸੰਭਾਲ ਲਈ ਵੀ ਅਸੀਂ ਕਿਹਾ ਵੀ ਸ- ਵੀ ਸਾਨੂੰ ਫੰਡਸ ਐਨੂਅਲ ਬਜਟ ਦੇ ਦਿਓ ਤੇ ਸਾਂਭ ਸੰਭਾਲ ਟਰਸਟ ਹੀ ਕਰੇਗਾ ਇਹ। ਹਾਂਜੀ, ਕਿਉਂਕਿ ਅਸੀਂ ਆਲਰੇਡੀ ਐਡਜੋਇਨਿੰਗ ਸਕੂਲ ਚਲਾ ਰਹੇ ਹਾਂ ਤੇ ਇੱਥੇ ਸਾਡਾ ਅ, ਆਉਣਾ ਜਾਣਾ ਰਹਿੰਦਾ ਹੀ ਆ, ਤੇ ਅਸੀਂ ਇਹਨੂੰ ਮੇਨਟੇਨ ਕਰਨ ਲਈ ਪੂਰੇ ਕੰਪੀਟੈਂਟ ਹੈਗੇ ਆ।
ਕਿੰਨੀ ਦੇਰ ਬਾਅਦ ਯਾਦ?
ਇਹ ਤਕਰੀਬਨ ਪੰਜ ਸਾਲ ਬਾਅਦ ਹੀ ਪਹੁੰਚਿਆ ਜੀ ਹੁਣ। ਹਾਂਜੀ, ਪੰਜ ਸਾਲ ਬਾਅਦ ਪਹੁੰਚਿਆ ਜੀ। ਪਹਿਲਾਂ ਇੱਕ ਵਾਰੀ ਬਾਦਲ ਸਾਹਿਬ ਦੇ ਹੁੰਦੇ ਹੋਏ ਪੰਦਰਾਂ 'ਚ ਵੀ ਡੀ ਸੀ ਸਾਹਿਬ ਖੁਦ ਆਏ ਸੀਗੇ ਇੱਥੇ, ਉਦੋਂ ਵੀ ਸਾਰਾ ਮਰ ਕੇ ਸਾਰਾ ਰੈਵਨਿਊ ਡਿਪਾਰਟਮੈਂਟ, ਗਲਾਡਾ, ਸਾਰੇ ਉਦੋਂ ਸਾਰੇ ਆਏ ਸੀਗੇ। ਇਸ ਵਾਰ ਗਲਾਡਾ ਤੇ ਆਪਣਾ ਪੀ ਡਬਲਿਊ ਡੀ ਤੋਂ ਕੋਈ ਨਹੀਂ ਆਇਆ, ਜਦ ਜਿਹਦਾ ਕਿ ਏਡੀਸੀ ਸਾਹਿਬ ਨੇ ਨੋਟਿਸ ਲਿਆ ਹੈ।
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਨਾਰੰਗਵਾਲ ਦੇ ਨਿਵਾਸੀ ਹਾਂ। ਭਾਈ ਸਾਹਿਬ ਰਣਧੀਰ ਸਿੰਘ ਦੇ ਦਾਸ ਨੇ ਛੋਟੇ ਹੁੰਦੇ ਦਰਸ਼ਨ ਕਰੇ ਨੇ, ਕਿਉਂਕਿ ਇਕਾਹਠ ਦੇ ਵਿੱਚ ਉਹ ਪਰਲੋਕ ਗਏ ਨੇ। ਉਹਨਾਂ ਦਾ ਜੀਵਨ ਵੀ ਪੜ੍ਹਿਆ ਸੀ। ਮੇਰਾ ਜਨਮ ਪੰਜਾਹ ਦਾ, ਅਸੀਂ ਥੋੜ੍ਹਾ ਜਿਹਾ ਉਹਨਾਂ ਦੇ ਦਰਸ਼ਨ ਵੀ ਕਰੇ ਨੇ। ਬਹੁਤ ਆਜ਼ਾਦੀ ਦੇ ਘੁਲਾਟੀਏ ਹੋਏ ਨੇ ਉਹ। ਬਾਅਦ 'ਚ ਉਹਨਾਂ ਨੇ ਭਗਤੀ ਕਰਕੇ ਅਧਿਆਤਮਕ ਕਥਾ ਵੀ ਉਹਨਾਂ ਨੇ ਰਚੀ, ਉਹਦੇ ਵਿੱਚ ਕਿਤਾਬਾਂ ਬਹੁਤ ਲਿਖੀਆਂ ਨੇ। ਲੇਕਿਨ ਉਹਨਾਂ ਦਾ ਸਮਾਰਕ ਇੱਥੇ ਆਪਣੇ ਪ੍ਰਕਾਸ਼ ਸਿੰਘ ਜੀ ਬਾਦਲ ਆ ਕੇ ਨੀਂਹ ਪੱਥਰ ਰੱਖ ਕੇ ਗਏ ਸੀ, ਅਤੇ ਜੋ ਦੀਂਹਦਾ ਹੀ ਆ ਕਿ ਖੰਡਰ ਬਣਿਆ ਪਿਆ, ਉਹਨੂੰ ਕੋਈ ਸਾਂਭ ਸੰਭਾਲ ਨਹੀਂ ਕੀਤੀ। ਪਿਛਲੇ ਕਾਂਗਰਸ ਸਰਕਾਰ ਵੇਲੇ ਵੀ ਵੈਦ ਜੀ ਆਉਂਦੇ ਰਹੇ ਨੇ, ਲੇਕਿਨ ਉਹ ਜਦੋਂ ਇਲੈਕਸ਼ਨ ਆ ਗਈ, ਉਹਨਾਂ ਦਾ ਫਿਰ ਕੈਂਸਲ ਹੋ ਗਿਆ। ਹੁਣ ਅੱਜ ਜੋ ਪ੍ਰਸ਼ਾਸਨ ਆਇਆ, ਅਸੀਂ ਉਮੀਦ ਕਰਦੇ ਹਾਂ ਕਿ ਇਸ ਨੂੰ ਸਿਰੇ ਚੜ੍ਹਾਉਣਗੇ।